ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ UK ਆ ਕੇ ਟੁੱਟ ਗਈ ਇੱਕ ਪੰਜਾਬੀ ਕੁੜੀ, ਸੱਚ ਜੋ ਕਿਸੇ ਨੇ ਵੀ ਨਹੀਂ ਦੱਸਿਆ, ਇੱਕ ਪੰਜਾਬੀ ਕੁੜੀ ਦੀ ਦਰਦਨਾਕ ਕਹਾਣੀ। ਦੋਸਤੋ, ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਸਿਰਫ ਇੱਕ ਕਹਾਣੀ ਨਹੀਂ ਹੈ, ਬਲਕਿ ਇਹ ਹਜ਼ਾਰਾਂ ਹੀ ਉਹਨਾਂ ਪੰਜਾਬੀ ਧੀਆਂ ਦੇ ਦਿਲ ਦਾ ਦਰਦ ਹੈ ਜੋ ਆਪਣੀਆਂ ਅੱਖਾਂ ਵਿੱਚ ਸੁਨਹਿਰੀ ਸੁਪਨੇ ਸਜਾ ਕੇ ਜਹਾਜ਼ ਚੜ੍ਹਦੀਆਂ ਹਨ, ਪਰ ਸੱਤ ਸਮੁੰਦਰ ਪਾਰ ਆ ਕੇ ਉਹਨਾਂ ਨਾਲ ਕੀ ਬੀਤਦੀ ਹੈ, ਇਹ ਸ਼ਾਇਦ ਹੀ ਕੋਈ ਜਾਣਦਾ ਹੋਵੇ। ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਵਿਦੇਸ਼ਾਂ ਵਿੱਚ ਵਸਦੇ ਲੋਕ ਕਿੰਨੀ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਨ। ਵੱਡੀਆਂ ਗੱਡੀਆਂ, ਸੋਹਣੇ ਘਰ ਅਤੇ ਘੁੰਮਣ ਫਿਰਨ ਦੀਆਂ ਤਸਵੀਰਾਂ ਸਾਡੇ ਮਨ ਨੂੰ ਮੋਹ ਲੈਂਦੀਆਂ ਹਨ। ਪਰ ਉਹਨਾਂ ਤਸਵੀਰਾਂ ਦੇ ਪਿੱਛੇ ਛੁਪਿਆ ਹੋਇਆ ਇਕੱਲਾਪਣ, ਰਾਤਾਂ ਦੀ ਨੀਂਦ ਹਰਾਮ ਕਰਨ ਵਾਲੀ ਚਿੰਤਾ ਅਤੇ ਆਪਣੇ ਪਰਿਵਾਰ ਤੋਂ ਦੂਰ ਰਹਿਣ ਦਾ ਜੋ ਸੰਤਾਪ ਹੈ, ਉਸ ਨੂੰ ਬਿਆਨ ਕਰਨ ਲਈ ਸ਼ਬਦ ਵੀ ਛੋਟੇ ਪੈ ਜਾਂਦੇ ਹਨ। ਇਹ ਕਹਾਣੀ ਹੈ ਇੱਕ ਅਜਿਹੀ ਹੀ ਪੰਜਾਬੀ ਕੁੜੀ ਦੀ, ਜਿਸ ਨੇ ਸੋਚਿਆ ਸੀ ਕਿ UK ਜਾ ਕੇ ਆਪਣੇ ਅਤੇ ਆਪਣੇ ਪਰਿਵਾਰ ਦੇ ਸਾਰੇ ਦੁੱਖ ਦੂਰ ਕਰ ਦੇਵੇਗੀ, ਪਰ ਕਿਸਮਤ ਨੇ ਉਸ ਦੇ ਲਈ ਕੁਝ ਹੋਰ ਹੀ ਸੋਚ ਰੱਖਿਆ ਸੀ। ਜਦੋਂ ਇੱਕ ਧੀ ਆਪਣੇ ਬਾਬੁਲ ਦਾ ਵਿਹੜਾ ਛੱਡਦੀ ਹੈ, ਤਾਂ ਸਿਰਫ ਘਰ ਨਹੀਂ ਛੁੱਟਦਾ, ਸਗੋਂ ਉਸ ਦਾ ਬਚਪਨ, ਉਸ ਦੀ ਬੇਫਿਕਰੀ ਅਤੇ ਉਸ ਦੀ ਮਾਂ ਦੀ ਗੋਦ ਦਾ ਨਿੱਘ ਵੀ ਪਿੱਛੇ ਰਹਿ ਜਾਂਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਸ ਕੌੜੇ ਸੱਚ ਤੋਂ ਪਰਦਾ ਚੁੱਕਾਂਗੇ ਜਿਸ ਬਾਰੇ ਏਜੰਟ ਜਾਂ ਰਿਸ਼ਤੇਦਾਰ ਕਦੇ ਗੱਲ ਨਹੀਂ ਕਰਦੇ। ਇਹ ਕਹਾਣੀ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ ਕਿ ਕੀ ਵਾਕਈ ਵਿਦੇਸ਼ਾਂ ਦੀ ਚਮਕਦਮਕ ਇੰਨੀ ਕੀਮਤੀ ਹੈ ਕਿ ਉਸ ਦੇ ਬਦਲੇ ਆਪਣੀ ਰੂਹ ਦਾ ਸਕੂਨ ਗਵਾ ਦਿੱਤਾ ਜਾਵੇ। ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਸਿਰਫ ਇੱਕ ਵੀਡੀਓ ਨਹੀਂ, ਬਲਕਿ ਜ਼ਿੰਦਗੀ ਦਾ ਇੱਕ ਅਜਿਹਾ ਸਬਕ ਹੈ ਜੋ ਹਰ ਪੰਜਾਬੀ ਨੂੰ ਸਿੱਖਣਾ ਚਾਹੀਦਾ ਹੈ। ਜਦੋਂ ਮਨਪ੍ਰੀਤ ਨੇ ਪਹਿਲੀ ਵਾਰ ਲੰਡਨ ਦੇ ਹੀਥਰੋ ਏਅਰਪੋਰਟ ਤੇ ਪੈਰ ਰੱਖਿਆ ਸੀ, ਤਾਂ ਉਸ ਨੂੰ ਲੱਗਿਆ ਸੀ ਕਿ ਜਿਵੇਂ ਉਸਨੇ ਦੁਨੀਆ ਜਿੱਤ ਲਈ ਹੋਵੇ। ਪੰਜਾਬ ਦੇ ਇੱਕ ਦਰਮਿਆਨੇ ਪਰਿਵਾਰ ਤੋਂ ਉੱਠ ਕੇ ਇੰਨੇ ਵੱਡੇ ਦੇਸ਼ ਵਿੱਚ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਸੀ। ਉਸ ਦੇ ਮਾਪਿਆਂ ਨੇ ਆਪਣੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਅਤੇ ਜ਼ਮੀਨ ਦਾ ਕੁਝ ਹਿੱਸਾ ਗਹਿਣੇ ਰੱਖ ਕੇ ਉਸ ਦੀ ਫੀਸ ਭਰੀ ਸੀ, ਤਾਂ ਜੋ ਉਹਨਾਂ ਦੀ ਧੀ ਦਾ ਭਵਿੱਖ ਸੁਰੱਖਿਅਤ ਹੋ ਸਕੇ। ਮਨਪ੍ਰੀਤ ਦੀਆਂ ਅੱਖਾਂ ਵਿੱਚ ਚਮਕ ਸੀ। ਉਸ ਨੂੰ ਲੱਗਦਾ ਸੀ ਕਿ ਹੁਣ ਬਸ ਕੁਝ ਸਾਲਾਂ ਦੀ ਮਿਹਨਤ ਹੈ, ਫਿਰ ਉਹ ਆਪਣੇ ਮਾਪਿਆਂ ਨੂੰ ਵੀ ਇੱਥੇ ਬੁਲਾ ਲਵੇਗੀ ਅਤੇ ਸਾਰੇ ਕਰਜ਼ੇ ਲਾਹ ਦੇਵੇਗੀ। ਸ਼ੁਰੂਆਤੀ ਦਿਨਾਂ ਵਿੱਚ ਸਭ ਕੁਝ ਨਵਾਂ ਅਤੇ ਆਕਰਸ਼ਕ ਲੱਗ ਰਿਹਾ ਸੀ। ਸਾਫ਼ ਸੜਕਾਂ, ਉੱਚੀਆਂ ਇਮਾਰਤਾਂ ਅਤੇ ਅਨੁਸ਼ਾਸਨ ਵਾਲਾ ਮਾਹੌਲ। ਪਰ ਇਹ ਚਮਕ ਬਹੁਤੀ ਦੇਰ ਤੱਕ ਕਾਇਮ ਨਹੀਂ ਰਹੀ। ਜਿਵੇਂ ਹੀ ਹਕੀਕਤ ਨੇ ਦਸਤਕ ਦਿੱਤੀ, ਸੁਪਨਿਆਂ ਦਾ ਮਹਿਲ ਡੋਲਣ ਲੱਗਾ। ਸਭ ਤੋਂ ਪਹਿਲੀ ਚੁਣੌਤੀ ਸੀ ਰਹਿਣ ਲਈ ਜਗ੍ਹਾ ਲੱਭਣਾ।
ਪੰਜਾਬ ਵਿੱਚ ਜਿੱਥੇ ਅਸੀਂ ਖੁੱਲ੍ਹੇ ਵਿਹੜਿਆਂ ਅਤੇ ਵੱਡੇ ਕਮਰਿਆਂ ਦੇ ਆਦੀ ਹੁੰਦੇ ਹਾਂ, ਉੱਥੇ UK ਵਿੱਚ ਇੱਕ ਛੋਟੇ ਜਿਹੇ ਕਮਰੇ ਦਾ ਕਿਰਾਇਆ ਵੀ ਇੰਨਾ ਜ਼ਿਆਦਾ ਸੀ ਕਿ ਮਨਪ੍ਰੀਤ ਦੇ ਹੋਸ਼ ਉੱਡ ਗਏ। ਮਜਬੂਰੀ ਵਿੱਚ ਉਸ ਨੂੰ ਇੱਕ ਅਜਿਹੇ ਘਰ ਵਿੱਚ ਰਹਿਣਾ ਪਿਆ ਜਿੱਥੇ ਇੱਕ ਹੀ ਕਮਰੇ ਵਿੱਚ ਤਿੰਨ ਚਾਰ ਕੁੜੀਆਂ ਰਹਿੰਦੀਆਂ ਸਨ। ਨਾ ਕੋਈ ਪ੍ਰਾਈਵੇਸੀ ਸੀ ਅਤੇ ਨਾ ਹੀ ਆਰਾਮ। ਠੰਡ ਇੰਨੀ ਸੀ ਕਿ ਰਜ਼ਾਈ ਵਿੱਚ ਵੜ ਕੇ ਵੀ ਕੰਬਣੀ ਨਹੀਂ ਸੀ ਹਟਦੀ ਅਤੇ ਉੱਤੋਂ ਹੀਟਰ ਚਲਾਉਣ ਦੀ ਮਨਾਹੀ, ਕਿਉਂਕਿ ਬਿੱਲ ਜ਼ਿਆਦਾ ਆਉਂਦਾ ਸੀ। ਇਹ ਉਹ ਪਹਿਲਾ ਝਟਕਾ ਸੀ ਜਿਸਨੇ ਮਨਪ੍ਰੀਤ ਨੂੰ ਅਹਿਸਾਸ ਕਰਵਾਇਆ ਕਿ ਪਰਦੇਸ ਦੀ ਜ਼ਿੰਦਗੀ ਫਿਲਮਾਂ ਵਰਗੀ ਨਹੀਂ ਹੁੰਦੀ। ਇੱਥੇ ਹਰ ਸਾਹ ਦਾ ਮੁੱਲ ਚੁਕਾਉਣਾ ਪੈਂਦਾ ਹੈ ਅਤੇ ਪੈਸੇ ਦੀ ਦੌੜ ਵਿੱਚ ਇਨਸਾਨੀਅਤ ਕਿਤੇ ਪਿੱਛੇ ਰਹਿ ਜਾਂਦੀ ਹੈ। ਦੂਜੀ ਅਤੇ ਸਭ ਤੋਂ ਵੱਡੀ ਮੁਸੀਬਤ ਸੀ ਨੌਕਰੀ ਦੀ ਭਾਲ। ਮਨਪ੍ਰੀਤ ਨੂੰ ਲੱਗਦਾ ਸੀ ਕਿ ਉਹ ਪੜ੍ਹੀ ਲਿਖੀ ਹੈ, ਆਈਲੈਟਸ ਵਿੱਚ ਚੰਗੇ ਬੈਂਡ ਹਨ, ਇਸ ਲਈ ਉਸ ਨੂੰ ਆਸਾਨੀ ਨਾਲ ਕੋਈ ਦਫ਼ਤਰੀ ਨੌਕਰੀ ਜਾਂ ਘੱਟੋ-ਘੱਟ ਇੱਜ਼ਤਦਾਰ ਕੰਮ ਮਿਲ ਜਾਵੇਗਾ। ਪਰ ਇੱਥੇ ਆ ਕੇ ਪਤਾ ਲੱਗਾ ਕਿ ਸਟੂਡੈਂਟ ਵੀਜ਼ੇ ਤੇ ਆਏ ਬੱਚਿਆਂ ਲਈ ਰਾਹ ਕਿੰਨੇ ਔਖੇ ਹਨ। ਕਾਨੂੰਨੀ ਤੌਰ ਤੇ ਕੰਮ ਕਰਨ ਦੇ ਘੰਟੇ ਸੀਮਤ ਸਨ ਅਤੇ ਜੋ ਕੰਮ ਮਿਲ ਰਹੇ ਸਨ, ਉਹ ਬਹੁਤ ਹੀ ਸਰੀਰਕ ਮਿਹਨਤ ਵਾਲੇ ਸਨ। ਉਸਨੇ ਕਈ ਥਾਵਾਂ ਤੇ ਸੀਵੀ ਦਿੱਤੀਆਂ, ਪਰ ਕਿਤੋਂ ਵੀ ਕੋਈ ਹਾਂ ਪੱਖੀ ਜਵਾਬ ਨਹੀਂ ਆਇਆ। ਅਖੀਰ ਜੇਬ ਖਰਚ ਅਤੇ ਘਰ ਦਾ ਕਿਰਾਇਆ ਕੱਢਣ ਲਈ ਉਸ ਨੂੰ ਇੱਕ ਵੇਅਰ ਹਾਊਸ ਵਿੱਚ ਕੰਮ ਕਰਨਾ ਪਿਆ। ਇਹ ਕੰਮ ਉਸ ਦੇ ਸੁਭਾਅ ਅਤੇ ਸਰੀਰਕ ਸਮਰੱਥਾ ਤੋਂ ਬਿਲਕੁਲ ਉਲਟ ਸੀ। ਸਾਰਾ ਦਿਨ ਖੜ੍ਹੇ ਰਹਿ ਕੇ ਭਾਰੀ ਡੱਬੇ ਚੁੱਕਣੇ, ਪੈਕਿੰਗ ਕਰਨੀ ਅਤੇ ਸੁਪਰਵਾਈਜ਼ਰ ਦੀਆਂ ਝਿੜਕਾਂ ਸੁਣਨੀਆਂ, ਇਹ ਸਭ ਕੁਝ ਉਸ ਲਈ ਨਰਕ ਵਰਗਾ ਸੀ। ਕਈ ਵਾਰ ਤਾਂ ਰਾਤ ਨੂੰ ਕੰਮ ਤੋਂ ਵਾਪਸ ਆਉਂਦੇ ਸਮੇਂ ਉਸ ਦੇ ਪੈਰ ਇੰਨੇ ਸੁੱਜ ਜਾਂਦੇ ਸਨ ਕਿ ਜੁੱਤੀ ਲਾਉਣੀ ਵੀ ਔਖੀ ਹੋ ਜਾਂਦੀ ਸੀ। ਉਹ ਰਾਤ ਨੂੰ ਸੌਣ ਤੋਂ ਪਹਿਲਾਂ ਰੋਂਦੀ ਸੀ, ਪਰ ਡਰਦੀ ਮਾਰੀ ਘਰ ਫੋਨ ਨਹੀਂ ਸੀ ਕਰਦੀ ਕਿ ਕਿਤੇ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਪਰੇਸ਼ਾਨ ਹੋ ਜਾਵੇਗੀ। ਉਹ ਅਕਸਰ ਸੋਚਦੀ ਸੀ ਕਿ ਕੀ ਇਸੇ ਦਿਨ ਲਈ ਉਸਨੇ ਇੰਨੀ ਪੜ੍ਹਾਈ ਕੀਤੀ ਸੀ? ਕੀ ਇਸੇ ਲਈ ਉਸਦੇ ਪਿਤਾ ਨੇ ਜ਼ਮੀਨ ਗਹਿਣੇ ਰੱਖੀ ਸੀ? ਇਹ ਸਵਾਲ ਉਸ ਨੂੰ ਅੰਦਰੋਂ ਅੰਦਰੀ ਖਾ ਰਹੇ ਸਨ। ਇੱਥੇ ਕੋਈ ਇਹ ਨਹੀਂ ਦੇਖਦਾ ਕਿ ਤੁਸੀਂ ਪਿੱਛੇ ਕੀ ਸੀ। ਇੱਥੇ ਸਿਰਫ ਇਹ ਦੇਖਿਆ ਜਾਂਦਾ ਹੈ ਕਿ ਤੁਸੀਂ ਕਿੰਨੇ ਘੰਟੇ ਕੰਮ ਕਰ ਸਕਦੇ ਹੋ। ਇਹ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਦੀ ਇੱਕ ਅਜਿਹੀ ਕਹਾਣੀ ਸੀ ਜੋ ਹਰ ਦੂਜੇ ਵਿਦਿਆਰਥੀ ਨਾਲ ਵਾਪਰ ਰਹੀ ਸੀ, ਪਰ ਸ਼ਰਮ ਦੇ ਮਾਰੇ ਕੋਈ ਵੀ ਆਪਣਾ ਦਰਦ ਬਿਆਨ ਨਹੀਂ ਸੀ ਕਰਦਾ। ਸਮਾਂ ਬੀਤਦਾ ਗਿਆ ਅਤੇ ਮਨਪ੍ਰੀਤ ਦੀ ਜ਼ਿੰਦਗੀ ਸਿਰਫ ਕੰਮ ਅਤੇ ਕਾਲਜ ਦੇ ਚੱਕਰਾਂ ਵਿੱਚ ਉਲਝ ਕੇ ਰਹਿ ਗਈ। ਤਿਉਹਾਰਾਂ ਦਾ ਚਾਅ ਜੋ ਪੰਜਾਬ ਵਿੱਚ ਹੁੰਦਾ ਸੀ, ਇੱਥੇ ਆ ਕੇ ਬਿਲਕੁਲ ਖਤਮ ਹੋ ਗਿਆ ਸੀ। ਦੀਵਾਲੀ ਵਾਲੇ ਦਿਨ ਜਦੋਂ ਸਾਰਾ ਪੰਜਾਬ ਰੋਸ਼ਨੀਆਂ ਨਾਲ ਜਗਮਗਾ ਰਿਹਾ ਸੀ, ਮਨਪ੍ਰੀਤ ਇਕੱਲੀ ਆਪਣੇ ਠੰਡੇ ਕਮਰੇ ਵਿੱਚ ਬੈਠੀ ਬਸੀ ਰੋਟੀ ਖਾ ਰਹੀ ਸੀ।
ਉਸਨੇ ਵੀਡੀਓ ਕਾਲ ਤੇ ਆਪਣੇ ਪਰਿਵਾਰ ਨੂੰ ਹੱਸਦੇ ਹੋਏ ਦੇਖਿਆ। ਸਭ ਨਵੇਂ ਕੱਪੜੇ ਪਾ ਕੇ ਮਿਠਾਈਆਂ ਖਾ ਰਹੇ ਸਨ। ਉਸਨੇ ਵੀ ਆਪਣੇ ਚਿਹਰੇ ਤੇ ਇੱਕ ਝੂਠੀ ਮੁਸਕਾਨ ਸਜਾ ਲਈ ਅਤੇ ਕਿਹਾ, "ਮਾਂ, ਮੈਂ ਬਹੁਤ ਖੁਸ਼ ਹਾਂ, ਇੱਥੇ ਬਹੁਤ ਮਜ਼ਾ ਆ ਰਿਹਾ ਹੈ।" ਇਹ ਝੂਠ ਬੋਲਣਾ ਕਿੰਨਾ ਔਖਾ ਹੁੰਦਾ ਹੈ, ਇਹ ਸਿਰਫ ਉਹੀ ਜਾਣਦਾ ਹੈ ਜਿਸ ਦਾ ਦਿਲ ਰੋ ਰਿਹਾ ਹੋਵੇ ਪਰ ਬੁੱਲ੍ਹਾਂ ਤੇ ਹਾਸਾ ਰੱਖਣਾ ਪਵੇ। ਜਦੋਂ ਫੋਨ ਕੱਟਿਆ ਤਾਂ ਉਹ ਫੁੱਟ-ਫੁੱਟ ਕੇ ਰੋ ਪਈ। ਉਸ ਨੂੰ ਆਪਣੀ ਮਾਂ ਦੇ ਹੱਥਾਂ ਦਾ ਬਣਿਆ ਸਾਗ ਅਤੇ ਮੱਕੀ ਦੀ ਰੋਟੀ ਯਾਦ ਆ ਰਹੀ ਸੀ। ਉਸ ਨੂੰ ਯਾਦ ਆ ਰਿਹਾ ਸੀ ਕਿ ਕਿਵੇਂ ਉਹ ਆਪਣੇ ਭਰਾ ਨਾਲ ਨਿੱਕੀ-ਨਿੱਕੀ ਗੱਲ ਤੇ ਲੜਦੀ ਸੀ। ਇੱਥੇ ਉਸ ਕੋਲ ਸਭ ਕੁਝ ਸੀ, ਆਜ਼ਾਦੀ ਸੀ, ਪੈਸੇ ਵੀ ਆਉਣ ਲੱਗ ਪਏ ਸਨ, ਪਰ ਆਪਣਾ ਕਹਿਣ ਵਾਲਾ ਕੋਈ ਨਹੀਂ ਸੀ। ਜੇ ਕਦੇ ਬਿਮਾਰ ਵੀ ਹੋ ਜਾਂਦੀ ਤਾਂ ਪਾਣੀ ਦਾ ਗਲਾਸ ਫੜਾਉਣ ਵਾਲਾ ਕੋਈ ਨਹੀਂ ਸੀ ਹੁੰਦਾ। ਇਹ ਇਕੱਲਾਪਣ ਇਨਸਾਨ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ। UK ਦੀ ਭਜਦੌੜ ਵਾਲੀ ਜ਼ਿੰਦਗੀ ਵਿੱਚ ਕਿਸੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਉਹ ਦੂਜੇ ਦਾ ਹਾਲਚਾਲ ਪੁੱਛ ਸਕੇ। ਲੋਕ ਮਸ਼ੀਨਾਂ ਵਾਂਗ ਕੰਮ ਕਰਦੇ ਹਨ ਅਤੇ ਮਨਪ੍ਰੀਤ ਵੀ ਹੁਣ ਉਸੇ ਮਸ਼ੀਨ ਦਾ ਇੱਕ ਪੁਰਜ਼ਾ ਬਣ ਕੇ ਰਹਿ ਗਈ ਸੀ। ਉਸ ਦਾ ਵਜੂਦ, ਉਸ ਦੀਆਂ ਭਾਵਨਾਵਾਂ, ਉਸ ਦੇ ਸ਼ੌਕ, ਸਭ ਕੁਝ ਡਾਲਰਾਂ ਅਤੇ ਪੌਂਡਾਂ ਦੇ ਬੋਝ ਹੇਠ ਦਬ ਕੇ ਰਹਿ ਗਏ ਸਨ। ਇੱਕ ਦਿਨ ਅਜਿਹਾ ਆਇਆ ਜਿਸਨੇ ਮਨਪ੍ਰੀਤ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਉਸ ਦੀ ਨੌਕਰੀ ਅਚਾਨਕ ਛੁੱਟ ਗਈ ਕਿਉਂਕਿ ਵੇਅਰ ਹਾਊਸ ਵਿੱਚ ਕੰਮ ਘਟ ਗਿਆ ਸੀ। ਦੂਜੇ ਪਾਸੇ ਉਸ ਦੀ ਫੀਸ ਦੀ ਕਿਸ਼ਤ ਭਰਨ ਦਾ ਸਮਾਂ ਨਜ਼ਦੀਕ ਆ ਰਿਹਾ ਸੀ। ਉਸ ਦੇ ਕੋਲ ਨਾ ਤਾਂ ਕਿਰਾਇਆ ਦੇਣ ਲਈ ਪੈਸੇ ਸਨ ਅਤੇ ਨਾ ਹੀ ਫੀਸ ਲਈ। ਉਹ ਕਈ ਦਿਨਾਂ ਤੱਕ ਕੰਮ ਲੱਭਦੀ ਰਹੀ, ਦਰ-ਦਰ ਦੀਆਂ ਠੋਕਰਾਂ ਖਾਧੀਆਂ, ਪਰ ਕਿਤੋਂ ਵੀ ਕੋਈ ਉਮੀਦ ਨਹੀਂ ਦਿਖੀ। ਉਹ ਇੰਨੀ ਮਾਯੂਸ ਹੋ ਗਈ ਕਿ ਉਸ ਨੂੰ ਲੱਗਣ ਲੱਗਾ ਕਿ ਸ਼ਾਇਦ ਹੁਣ ਸਭ ਕੁਝ ਖਤਮ ਹੋ ਗਿਆ ਹੈ। ਉਹ ਗੁਰਦੁਆਰਾ ਸਾਹਿਬ ਗਈ ਅਤੇ ਉੱਥੇ ਬੈਠ ਕੇ ਘੰਟਿਆਂ ਬੱਧੀ ਰੋਂਦੀ ਰਹੀ। ਉਸ ਦੇ ਮਨ ਵਿੱਚ ਖਿਆਲ ਆਇਆ ਕਿ ਉਹ ਸਭ ਕੁਝ ਛੱਡ ਕੇ ਵਾਪਸ ਪੰਜਾਬ ਚਲੀ ਜਾਵੇ। ਪਰ ਫਿਰ ਉਸ ਨੂੰ ਆਪਣੇ ਪਿਤਾ ਦਾ ਚਿਹਰਾ ਯਾਦ ਆਇਆ, ਜਿਨ੍ਹਾਂ ਨੇ ਇੰਨੇ ਚਾਵਾਂ ਨਾਲ ਉਸ ਨੂੰ ਭੇਜਿਆ ਸੀ। ਜੇ ਉਹ ਵਾਪਸ ਚਲੀ ਜਾਂਦੀ ਤਾਂ ਸਮਾਜ ਨੇ ਕੀ ਕਹਿਣਾ ਸੀ? ਰਿਸ਼ਤੇਦਾਰਾਂ ਨੇ ਤਾਨੇ ਮਾਰਨੇ ਸਨ ਕਿ ਦੇਖੋ, ਵੱਡੀ ਲਾਟ ਸਾਹਿਬ ਗਈ ਸੀ, ਵਾਪਸ ਆ ਗਈ। ਇਹ ਸਮਾਜਿਕ ਦਬਾਅ ਅਤੇ ਲੋਕ ਕੀ ਕਹਿਣਗੇ ਦਾ ਡਰ ਹੀ ਹੈ ਜੋ ਹਜ਼ਾਰਾਂ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਨਰਕ ਭੋਗਣ ਲਈ ਮਜਬੂਰ ਕਰਦਾ ਹੈ। ਮਨਪ੍ਰੀਤ ਨੇ ਮਹਿਸੂਸ ਕੀਤਾ ਕਿ ਉਹ ਇੱਕ ਅਜਿਹੇ ਜਾਲ ਵਿੱਚ ਫਸ ਗਈ ਹੈ ਜਿੱਥੋਂ ਨਿਕਲਣ ਦਾ ਕੋਈ ਰਸਤਾ ਨਹੀਂ ਹੈ। ਨਾ ਉਹ ਅੱਗੇ ਵਧ ਸਕਦੀ ਸੀ ਅਤੇ ਨਾ ਹੀ ਪਿੱਛੇ ਮੁੜ ਸਕਦੀ ਸੀ।
ਇਹ ਬੇਬਸੀ ਇੱਕ ਕੁੜੀ ਲਈ ਕਿੰਨੀ ਖਤਰਨਾਕ ਹੁੰਦੀ ਹੈ, ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ। ਇਹ ਉਹ ਦੌਰ ਸੀ ਜਦੋਂ ਉਸਨੇ ਦੇਖਿਆ ਕਿ ਕਿਵੇਂ ਕੁਝ ਮਾੜੇ ਅਨਸਰ ਮਜਬੂਰ ਕੁੜੀਆਂ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਹਨ, ਪਰ ਸ਼ੁਕਰ ਹੈ ਕਿ ਮਨਪ੍ਰੀਤ ਨੇ ਆਪਣੇ ਸੰਸਕਾਰਾਂ ਅਤੇ ਹੌਸਲੇ ਨੂੰ ਨਹੀਂ ਛੱਡਿਆ। ਆਖਰਕਾਰ ਮਨਪ੍ਰੀਤ ਨੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ। ਉਸਨੇ ਸਿੱਖ ਲਿਆ ਕਿ ਇੱਥੇ ਜਿਉਂਦੇ ਰਹਿਣ ਲਈ ਆਪਣੇ ਦਿਲ ਨੂੰ ਪੱਥਰ ਦਾ ਬਣਾਉਣਾ ਪੈਂਦਾ ਹੈ। ਉਸਨੇ ਦਿਨ ਰਾਤ ਇੱਕ ਕਰ ਦਿੱਤਾ, ਦੋ ਦੋ ਸ਼ਿਫਟਾਂ ਵਿੱਚ ਕੰਮ ਕੀਤਾ, ਆਪਣੀ ਸਿਹਤ ਦੀ ਪਰਵਾਹ ਕਰਨੀ ਛੱਡ ਦਿੱਤੀ। ਉਸ ਦੇ ਹੱਥ ਸਖਤ ਹੋ ਗਏ, ਅੱਖਾਂ ਦੇ ਹੇਠਾਂ ਕਾਲੇ ਘੇਰੇ ਪੈ ਗਏ ਅਤੇ ਚਿਹਰੇ ਦੀ ਉਹ ਮਾਸੂਮੀਅਤ ਕਿਤੇ ਗੁਆਚ ਗਈ ਜੋ ਪੰਜਾਬ ਵਿੱਚ ਹੁੰਦੀ ਸੀ। ਉਸਨੇ ਪੈਸੇ ਤਾਂ ਕਮਾ ਲਏ, ਫੀਸਾਂ ਵੀ ਭਰ ਦਿੱਤੀਆਂ ਅਤੇ ਘਰ ਵੀ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ। ਜਦੋਂ ਉਹ ਪਹਿਲੀ ਵਾਰ ਪੈਸੇ ਭੇਜ ਕੇ ਘਰ ਫੋਨ ਕਰਦੀ ਹੈ ਅਤੇ ਉਸ ਦੇ ਮਾਪੇ ਖੁਸ਼ ਹੁੰਦੇ ਹਨ, ਤਾਂ ਉਸ ਨੂੰ ਲੱਗਦਾ ਹੈ ਕਿ ਸ਼ਾਇਦ ਉਸ ਦੀ ਕੁਰਬਾਨੀ ਸਫਲ ਹੋ ਗਈ। ਪਰ ਅੰਦਰੋਂ ਉਹ ਜਾਣਦੀ ਸੀ ਕਿ ਉਸਨੇ ਕੀ ਖੋਇਆ ਹੈ। ਉਹ ਹੁਣ ਉਹ ਕੁੜੀ ਨਹੀਂ ਰਹੀ ਸੀ ਜੋ ਛੋਟੀਆਂ-ਛੋਟੀਆਂ ਗੱਲਾਂ ਤੇ ਖੁਸ਼ ਹੁੰਦੀ ਸੀ। ਉਹ ਹੁਣ ਇੱਕ ਰੋਬੋਟ ਬਣ ਚੁੱਕੀ ਸੀ ਜਿਸ ਦਾ ਮਕਸਦ ਸਿਰਫ ਕੰਮ ਕਰਨਾ ਅਤੇ ਬਿੱਲ ਭਰਨਾ ਸੀ। UK ਦੀ ਚਮਕਦਾਰ ਜ਼ਿੰਦਗੀ ਨੇ ਉਸ ਨੂੰ ਸਮੇਂ ਤੋਂ ਪਹਿਲਾਂ ਹੀ ਵੱਡਾ ਕਰ ਦਿੱਤਾ ਸੀ। ਉਸਨੇ ਦੇਖਿਆ ਕਿ ਇੱਥੇ ਰਿਸ਼ਤੇ ਵੀ ਮਤਲਬ ਦੇ ਹੁੰਦੇ ਹਨ ਅਤੇ ਦੋਸਤੀ ਵੀ ਸਿਰਫ ਲੋੜ ਪੈਣ ਤੇ ਯਾਦ ਆਉਂਦੀ ਹੈ। ਇਹ ਸੱਚਾਈ ਬਹੁਤ ਕੌੜੀ ਹੈ, ਪਰ ਇਹੀ ਪਰਦੇਸ ਦੀ ਹਕੀਕਤ ਹੈ। ਅੱਜ ਜਦੋਂ ਉਹ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਦੀ ਹੈ, ਤਾਂ ਉਸ ਨੂੰ ਇੱਕ ਥੱਕੀ ਹੋਈ ਅਤੇ ਹਾਰੀ ਹੋਈ ਔਰਤ ਦਿਖਾਈ ਦਿੰਦੀ ਹੈ, ਭਾਵੇਂ ਦੁਨੀਆ ਦੀ ਨਜ਼ਰ ਵਿੱਚ ਉਹ ਸੈਟਲ ਹੋ ਚੁੱਕੀ ਹੈ। ਉਸ ਦੀ ਆਤਮਾ ਅੱਜ ਵੀ ਪੰਜਾਬ ਦੇ ਖੇਤਾਂ ਵਿੱਚ ਆਪਣੀ ਮਾਂ ਦੀ ਚੁੰਨੀ ਦੀ ਛਾਂ ਹੇਠਾਂ ਸਕੂਨ ਲੱਭਦੀ ਹੈ, ਜੋ ਸ਼ਾਇਦ ਹੁਣ ਉਸ ਨੂੰ ਕਦੇ ਨਹੀਂ ਮਿਲੇਗਾ। ਇਸ ਕਹਾਣੀ ਦਾ ਅੰਤ ਬਹੁਤ ਹੀ ਭਾਵੁਕ ਅਤੇ ਸਿੱਖਿਆਦਾਇਕ ਹੈ। ਮਨਪ੍ਰੀਤ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਵਿਦੇਸ਼ ਜਾਣਾ ਗਲਤ ਨਹੀਂ ਹੈ, ਤਰੱਕੀ ਕਰਨਾ ਗਲਤ ਨਹੀਂ ਹੈ, ਪਰ ਅੰਨ੍ਹੇਵਾਹ ਭੇਡ ਚਾਲ ਵਿੱਚ ਪੈ ਕੇ ਬਿਨਾਂ ਸੋਚੇ ਸਮਝੇ ਕਦਮ ਚੁੱਕਣਾ ਬਹੁਤ ਵੱਡੀ ਗਲਤੀ ਹੈ। ਅੱਜਕੱਲ੍ਹ ਪੰਜਾਬ ਵਿੱਚ ਇੱਕ ਰੁਝਾਨ ਬਣ ਗਿਆ ਹੈ ਕਿ ਹਰ ਕੋਈ ਬਾਹਰ ਭੱਜਣਾ ਚਾਹੁੰਦਾ ਹੈ, ਭਾਵੇਂ ਉੱਥੇ ਜਾ ਕੇ ਕੁਝ ਵੀ ਕਰਨਾ ਪਵੇ। ਅਸੀਂ ਸੋਸ਼ਲ ਮੀਡੀਆ ਤੇ ਦੂਜਿਆਂ ਦੀਆਂ ਰੀਲਾਂ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਹਾਂ, ਪਰ ਅਸਲ ਜ਼ਿੰਦਗੀ ਰੀਲ ਨਹੀਂ ਹੁੰਦੀ। ਉੱਥੇ ਕੋਈ ਫਿਲਟਰ ਨਹੀਂ ਹੁੰਦਾ ਜੋ ਤੁਹਾਡੇ ਹੰਝੂਆਂ ਨੂੰ ਛੁਪਾ ਸਕੇ। ਮੇਰੀ ਸਾਰੇ ਨੌਜਵਾਨਾਂ, ਖਾਸ ਕਰਕੇ ਭੈਣਾਂ ਨੂੰ ਬੇਨਤੀ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਆਪਣੀ ਮਾਨਸਿਕ ਅਤੇ ਸਰੀਰਕ ਤਿਆਰੀ ਜ਼ਰੂਰ ਕਰੋ। ਸਿਰਫ ਏਜੰਟਾਂ ਦੀਆਂ ਗੱਲਾਂ ਵਿੱਚ ਆ ਕੇ ਸੁਪਨੇ ਨਾ ਬੁਣੋ। ਉੱਥੋਂ ਦੇ ਕਾਨੂੰਨ, ਕੰਮ ਦੇ ਹਾਲਾਤ ਅਤੇ ਖਰਚਿਆਂ ਬਾਰੇ ਪੂਰੀ ਜਾਣਕਾਰੀ ਲਵੋ।
ਅਤੇ ਸਭ ਤੋਂ ਜ਼ਰੂਰੀ ਗੱਲ, ਆਪਣੇ ਮਾਪਿਆਂ ਨਾਲ ਹਮੇਸ਼ਾ ਸੱਚ ਬੋਲੋ। ਉਹਨਾਂ ਨੂੰ ਹਨੇਰੇ ਵਿੱਚ ਨਾ ਰੱਖੋ। ਜੇ ਤੁਸੀਂ ਉੱਥੇ ਦੁਖੀ ਹੋ ਤਾਂ ਦੱਸੋ। ਕੋਈ ਵੀ ਪੈਸਾ ਜਾਂ ਪੀ ਆਰ ਤੁਹਾਡੀ ਜ਼ਿੰਦਗੀ ਅਤੇ ਖੁਸ਼ੀ ਤੋਂ ਵੱਧ ਕੀਮਤੀ ਨਹੀਂ ਹੈ। ਯਾਦ ਰੱਖੋ, ਜੜ੍ਹਾਂ ਨਾਲੋਂ ਟੁੱਟ ਕੇ ਕੋਈ ਵੀ ਦਰਖਤ ਹਰਾ ਨਹੀਂ ਰਹਿੰਦਾ। ਆਪਣੀ ਮਿੱਟੀ, ਆਪਣੇ ਸੱਭਿਆਚਾਰ ਅਤੇ ਆਪਣੇ ਪਰਿਵਾਰ ਦੀ ਕਦਰ ਕਰੋ, ਕਿਉਂਕਿ ਔਖੇ ਵੇਲੇ ਇਹੀ ਤੁਹਾਡੇ ਕੰਮ ਆਉਂਦੇ ਹਨ। ਪੈਸਾ ਤਾਂ ਫਿਰ ਵੀ ਕਮਾਇਆ ਜਾ ਸਕਦਾ ਹੈ, ਪਰ ਗੁਜ਼ਰਿਆ ਹੋਇਆ ਵਕਤ ਅਤੇ ਗੁਆਚਿਆ ਹੋਇਆ ਸਕੂਨ ਕਦੇ ਵਾਪਸ ਨਹੀਂ ਮਿਲਦਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।